ਭਾਜੀ, ਜਿਹੜੀ ਨਾਲ ਦੀ ਜ਼ਮੀਨ ਬਚੀ ਆ, ਉਹ ਵੇਚ ਕੇ ਹੀ ਪੂਰ ਹੋਣਾ ਸੀ, ਉਂਝ ਨਹੀਂ ਮੈਂ ਪੂਰ ਸਕਦਾ ਸੀ। ਇਹ ਟੋਇਆ 1.5 ਕਿੱਲੇ ਦੇ ਵਿੱਚ ਸੀ, 1.5 ਕਿੱਲੇ ਦੇ ਵਿੱਚ ਸੀ। ਇਹ ਘੱਟੋ ਘੱਟ 35-40 ਫੁੱਟ ਦੇ ਲਾਗੇ ਬੰਨੇ। ਅੱਜ ਪੂਰਿਆ ਗਿਆ, khalsaaid ਵਾਲਿਆਂ ਦੀ ਮਿਹਰਬਾਨੀ ਆ ਜੀ, ਜੋ ਅੱਜ ਇਹ ਕੰਮ ਮੁਕੰਮਲ ਹੋ ਗਿਆ ਜੀ। ਮੈਂ ਸੰਗਤ ਨੂੰ ਇਹ ਕਹਿਣਾ ਚਾਹੁੰਦਾ ਜੀ, ਧੰਨਵਾਦ ਹੈ ਤੁਹਾਡਾ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ ਜੀ, ਜਿਨ੍ਹਾਂ ਨੇ ਸਾਡੀ ਇੰਨੀ ਸਹਾਇਤਾ ਕੀਤੀ। ਇਹ ਮੇਨ ਦਾ ਜੋ ਕੰਮ ਸਰਕਾਰਾਂ ਦਾ ਸੀ, ਉਹ ਅੱਜ khalsaaid ਵਾਲਿਆਂ ਨੇ ਕੀਤਾ ਜੀ। ਮੈਂ ਇਸ ਗੱਲੋਂ ਬਹੁਤ ਦਿਲ ਤੋਂ ਖੁਸ਼ ਹਾਂ ਜੀ। ਮੈਂ ਦਿਲ ਤੋਂ ਮਿਹਰਬਾਨੀ ਕਰਦਾ ਜੀ, thank you ਕਰਦਾ khalsaaid ਦੀ ਟੀਮ ਨੂੰ ਜੀ।
ਇੱਥੇ ਜਦੋਂ ਹੜ੍ਹ ਆਏ ਸੀਗੇ, ਬਹੁਤ ਜ਼ਿਆਦਾ ਬੰਨ੍ਹ ਜਿਹੜਾ ਪਿੰਡ ਦਾ ਕੱਚਾ ਬੰਨ੍ਹ ਟੁੱਟਣ ਦੇ ਬਾਅਦ ਇੱਥੇ ਬਹੁਤ ਵੱਡਾ ਪਾੜ ਪੈ ਗਿਆ ਸੀਗਾ। ਜਦੋਂ ਸਾਡੀ ਟੀਮ ਇੱਥੇ ਸਰਵੇ ਕਰਨ ਆਈ ਤੇ ਸਾਨੂੰ ਪਤਾ ਲੱਗਿਆ ਕਿ ਇਸ ਪਿੰਡ ਦੇ ਵਿੱਚ ਕਿਸਾਨ ਦਾ ਉਹ ਖੇਤ ਹੈਗੇ ਆ ਜਿਹਦੇ ਵਿੱਚੋਂ ਪਾੜ ਪਿਆ ਆ ਤੇ ਉਹ ਉਹਨੂੰ ਪੂਰ ਨਹੀਂ ਸਕਦਾ ਤੇ ਆਲਰੇਡੀ ਇੱਕ ਜਿਹੜੀ ਫਸਲ ਆ ਗਵਾ ਚੁੱਕਾ ਸੀਗਾ। ਤੇ ਪਿੰਡ ਵਾਲਿਆਂ ਨੇ ਸਾਨੂੰ ਇੱਥੇ ਸਹਿਯੋਗ ਦੇ ਲਈ ਬੁਲਾਇਆ ਤੇ 14 ਨਵੰਬਰ ਨੂੰ ਅਸੀਂ ਇੱਥੇ ਆ ਕੇ ਇਹ ਪਾੜ ਨੂੰ ਭਰਨਾ ਸ਼ੁਰੂ ਕੀਤਾ ਤੇ ਅੱਜ ਸੰਗਤ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਪਾੜ ਪਿਆ ਸੀਗਾ ਪੂਰਿਆ ਗਿਆ। ਸੋ ਉਹਦੀ ਅੱਜ ਅਸੀਂ ਸਮਾਪਤੀ ਦੀ ਇੱਥੇ ਅਰਦਾਸ ਕੀਤੀ ਹੈ।
khalsaaid ਦੀ ਸੰਸਥਾ ਵੱਲੋਂ 14 ਨਵੰਬਰ ਤੋਂ ਲੈ ਕੇ ਆਪ ਜੀ ਦਾ ਓਟ ਆਸਰਾ ਲੈ ਕੇ ਜੋ ਸੇਵਾ ਆਰੰਭ ਕੀਤੀ ਸੀ, ਜੋ ਪਾੜ ਨੂੰ ਪੂਰਨ ਦੀ ਆਪ ਜੀ ਨੇ ਕਿਰਪਾ ਕੀਤੀ। ਸੰਸਥਾ ਦੀ ਟੀਮ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਦਿਨ ਰਾਤ ਸੇਵਾ ਕਰਕੇ ਇਸ ਪਾੜ ਨੂੰ ਅੱਜ ਪੂਰ ਦਿੱਤਾ ਗਿਆ ਹੈ। 17